ਪੁਰਾਣਿਆਂ ਸਮਿਆਂ ਦੇ ਵਿੱਚ ਲੋਕ ਕਹਿੰਦੇ ਸੀ ਕਿ ਸਾਡਾ ਕੀਰਤਨ ਸੁਣਨ ਨੂੰ ਮਨ ਨਹੀਂ ਕਰਦਾ। ਉਹ ਆਂਹਦੇ ਕਰੀਏ ਕੀ, ਜੇ ਕੀਰਤਨ ਸੁਣਨ ਜਾਈਏ ਤਾਂ ਸਾਨੂੰ ਨੀਂਦ ਆਉਂਦੀ ਆ। ਤੇ ਆਂਹਦੇ ਜਦੋਂ ਗਾਣਾ ਸੁਣੀਦਾ ਵਾ, ਆਂਹਦੇ ਉਦੋਂ ਨੱਚਣ ਨੂੰ ਦਿਲ ਕਰਦਾ ਵਾ। ਚਲੋ ਜੀ, ਸਾਡੇ ਰਾਗੀ ਸਿੰਘਾਂ ਨੇ ਕਹਿ ਤਾ, ਆਂਹਦੇ ਆਪਾਂ ਕੰਮ ਹੀ ਇਹੋ ਜਿਹਾ ਕਰ ਦਈਏ, ਕੀਰਤਨ ਦਾ ਕੀਰਤਨ ਰਹਿ ਜੇ ਤੇ ਕੰਮ ਵਿੱਚ ਨੱਚਣ ਭੁੜਕਣ ਵਾਲਾ ਹੋ ਜੇ।
ਭਾਈ ਮਨਪ੍ਰੀਤ ਸਿੰਘ ਜੀ ਕਾਨਪੁਰ ਤੋਂ ਵਾਲੇ, ਪੈਸੇ ਵੀ ਇਹਨਾਂ ਦੀ ਮਰਜ਼ੀ ਦੇ ਤੇ ਟਾਈਮ ਵੀ ਇਹਨਾਂ ਦੀ ਮਰਜ਼ੀ ਦਾ।
ਉਹ ਰਾਗੀ ਸਿੰਘ ਪਹਿਲਾਂ ਸਿੱਖ ਨਹੀਂ ਸੀਗੇ, ਉਹ ਪਹਿਲਾਂ ਰਾਗੀ ਸਹਿਜਧਾਰੀ ਸੀ। ਦਿੱਲੀ ਦੇ ਵਿੱਚ ਅਜੇ ਵੀ ਕਾਫੀ ਬੋਲਬਾਲਾ ਉਹਨਾਂ ਦਾ। ਉਹ ਪੁਰਾਣੇ ਸਮੇਂ ਦੇ ਵਿੱਚ ਦਾੜ੍ਹੀ ਸ਼ੇਵਿੰਗ ਕੀਤੀ ਹੁੰਦੀ ਸੀ ਉਹਨਾਂ। ਅੱਜ ਤੋਂ ਕਿਤੇ 25 ਸਾਲ ਪਹਿਲਾਂ ਦਿੱਲੀ ਕਮੇਟੀ ਨੇ ਉਹਨੂੰ ਕਿਹਾ ਸੀ ਕਿ ਭਾਈ ਸਾਹਿਬ ਜੀ, ਦਾੜ੍ਹੀ ਮੁੱਛ ਰੱਖੋ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫੇਰ ਕੀਰਤਨ ਕਰੋ। ਆਂਹਦਾ ਜਦੋਂ ਗੁਰੂ ਸਾਹਿਬ ਹੁਕਮ ਕਰਨਗੇ ਮੈਂ ਅੰਮ੍ਰਿਤ ਛਕ ਲਵਾਂਗਾ। ਚਲੋ ਜੀ, ਦਿੱਲੀ ਕਮੇਟੀ ਨੇ ਚਿੱਠੀ ਕੱਢਤੀ, ਆਂਹਦੇ ਵੀ ਇਹ ਰਾਗੀ ਦਾ ਕੀਰਤਨ ਬੈਨ। ਹੁਣ ਜਦੋਂ ਕੀਰਤਨ ਬੈਨ ਕੀਤਾ ਦਿੱਲੀ ਕਮੇਟੀ 'ਚ, ਤੇ ਉਦੋਂ ਗੁਰੂ ਸਾਹਿਬ ਨੇ ਖਰੇ ਰਾਤੋਂ ਰਾਤ ਹੁਕਮ ਕਰ ਵੀ ਦਿੱਤਾ। ਉਦੋਂ ਅੰਮ੍ਰਿਤ ਛਕਿਆ, ਕੇਸ ਰੱਖੇ, ਦਾੜ੍ਹੀ ਰੱਖੀ ਤੇ ਬਣ ਗਏ ਗੁਰੂ ਕੇ ਸਿੰਘ। ਅੱਛਾ, ਉਹ ਰਾਗੀ ਸਿੰਘ ਅਜੇ ਕੀਰਤਨ ਕਿੱਦਾਂ ਕਰਦੇ ਆ? ਸਾਈਡ ਤੇ ਉਹਨਾਂ ਦਾ ਬੇਟਾ ਤਬਲਾ ਵਜਾਉਂਦਾ ਵਾ, ਦਾੜ੍ਹੀ ਬੰਨ੍ਹੀ ਹੁੰਦੀ ਉਸ ਮੁੰਡੇ ਨੇ, ਦਾੜ੍ਹੀ ਬੰਨ੍ਹ ਕੇ ਤੇ ਪਰਨਾ ਐ ਲਪੇਟਿਆ ਹੁੰਦਾ ਏਦਾਂ ਕਰਕੇ। ਹੁਣ ਪੱਕਾ ਕਹਿ ਨਹੀਂ ਸਕਦੇ ਵੀ ਦਾੜ੍ਹੀ ਸੱਚੀ ਬੰਨ੍ਹੀ ਹੋਵੇ, ਹੋ ਸਕਦਾ ਕੱਟੀ ਵੀ ਹੋਵੇ, ਹੋ ਸਕਦਾ ਕਾਲੀ ਵੀ ਕੀਤੀ ਹੋਵੇ, ਹੋ ਸਕਦਾ ਰੰਗ ਵੀ ਫੇਰਿਆ ਹੋਵੇ, ਤੇ ਭੇਟਾ ਕਿੰਨੀ ਕਰ ਦੇਣਾ ਦਾਲ ਫੁਲਕਾ। ਨਹੀਂ ਭਾਈ ਸਾਹਿਬ ਕਿੰਨੀ ਕੁ ਦੇ ਦੇਣਾ, 2.5 ਲੱਖ ਦੇ ਦੇਣਾ ਵੀ ਆਹ ਦਾਲ ਫੁਲਕਾ ਵਾ, 2.5 ਲੱਖ ਦਾਲ ਫੁਲਕਾ ਹੁੰਦਾ। ਪੁੱਛੋ ਜਿਹੜੇ 2.5 ਲੱਖ ਰੁਪਇਆ ਭੇਟਾ ਲੈਣ ਵਾਲੇ ਰਾਗੀ ਆ, ਇਹਨਾਂ ਰਾਗੀ ਸਿੰਘਾਂ ਨੂੰ ਕਿਤੇ ਕਹਿ ਦੋ ਨਾ ਵੀ ਮੂੰਹ ਜ਼ਬਾਨੀ ਆਸਾ ਦੀ ਵਾਰ ਕਰੋ, ਤਾਂ ਪਹਿਲੀ ਗੱਲ ਇਹਨਾਂ ਨੂੰ ਆਸਾ ਦੀ ਵਾਰ ਆਉਂਦੀ ਨਹੀਂ ਹੋਣੀ। ਜੇ ਕਰ ਵੀ ਲੈਣ ਤੇ ਆਸਾ ਦੀ ਵਾਰ ਕਰਦਿਆਂ 4 ਵਾਰੀ ਇਹਨਾਂ ਨੂੰ 2 ਘੰਟਿਆਂ ਦੇ ਵਿੱਚ 4 ਵਾਰੀ ਪਿਆਸ ਲੱਗਣੀ ਆ ਤੇ 5 ਵਾਰੀ ਇਹਨਾਂ ਨੂੰ ਬਾਥਰੂਮ ਆਉਣਾ। ਪਰ ਉਹ ਵੀ ਰਾਗੀ ਹੈਗੇ ਆ ਜਿਹੜੇ ਵਿਚਾਰੇ ਪਿਛਲੇ ਮਹੀਨੇ ਦੀ ਤਨਖਾਹ 3-3 ਮਹੀਨੇ ਲੇਟ ਆਉਂਦੀ ਆ, 8-10 ਹਜ਼ਾਰ ਰੁਪਇਆ ਤਨਖਾਹ ਵਾ, ਤੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰਦੇ ਆ, 2-2 2.5-2.5 3-3 ਘੰਟੇ ਚੌਂਕੜਾ ਮਾਰ ਕੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰ ਲੈਂਦੇ ਆ। ਜੇ ਮੁੱਲ ਪਾਉਣਾ ਭਾਈ ਉਹਨਾਂ ਦਾ ਪਾਈਏ।
ਪੁਰਾਣਿਆਂ ਸਮਿਆਂ ਦੇ ਵਿੱਚ ਲੋਕ ਕਹਿੰਦੇ ਸੀ ਕਿ ਸਾਡਾ ਕੀਰਤਨ ਸੁਣਨ ਨੂੰ ਮਨ ਨਹੀਂ ਕਰਦਾ। ਉਹ ਆਂਹਦੇ ਕਰੀਏ ਕੀ, ਜੇ ਕੀਰਤਨ ਸੁਣਨ ਜਾਈਏ ਤਾਂ ਸਾਨੂੰ ਨੀਂਦ ਆਉਂਦੀ ਆ। ਉਹ ਆਂਹਦੇ ਬਹਿ ਕੇ 10 ਮਿੰਟ ਕੀਰਤਨ ਸੁਣੀਏ, ਆਂਹਦੇ ਸਾਨੂੰ ਬਾਸੀਆਂ ਆਉਂਦੀਆਂ, ਨੀਂਦ ਆਉਂਦੀ ਆ। ਤੇ ਆਂਹਦੇ ਜਦੋਂ ਗਾਣਾ ਸੁਣੀਦਾ ਵਾ, ਆਂਹਦੇ ਉਦੋਂ ਨੱਚਣ ਨੂੰ ਦਿਲ ਕਰਦਾ ਵਾ। ਚਲੋ ਜੀ, ਸਾਡੇ ਰਾਗੀ ਸਿੰਘਾਂ ਨੇ ਕਹਿ ਤਾ, ਆਂਹਦੇ ਆਪਾਂ ਕੰਮ ਹੀ ਇਹੋ ਜਿਹਾ ਕਰ ਦਈਏ, ਕੀਰਤਨ ਦਾ ਕੀਰਤਨ ਰਹਿ ਜੇ ਤੇ ਕੰਮ ਵਿੱਚ ਨੱਚਣ ਭੁੜਕਣ ਵਾਲਾ ਹੋ ਜੇ, ਕੰਮ ਵਿੱਚ ਨੱਚਣ ਟੱਪਣ ਵਾਲਾ ਹੋ ਜੇ। ਤੇ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਵੇਖ ਲਓ ਕਿ ਉਹ ਸਭ ਹੋ ਵੀ ਰਿਹਾ ਵਾ। ਉਹ ਕੀਰਤਨ ਕੀਰਤਨ ਵੀ ਰਹਿ ਗਿਆ ਵਾ ਤੇ ਨਾਲ ਵਿੱਚ ਨੱਚਣ ਟੱਪਣ ਦਾ ਜਿਹੜਾ ਚਾਅ ਸੀ ਉਹ ਵੀ ਪੂਰਾ ਹੁੰਦਾ ਜਾਂਦਾ ਵਾ। ਹੁਣ ਸ਼ਬਦ ਕਿੱਦਾਂ ਗਾਇਆ? ਮੰਨ ਲਓ ਸ਼ਬਦ ਆ ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ। ਹੁਣ ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ ਸ਼ਬਦ ਗਾਇਆ ਕਿੱਦਾਂ? ਮੈਂ ਬਿਨ ਗੁਰ ਦੇਖੈ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਹੁਰ ਹੁਰ। ਅੱਛਾ, ਮੈਂ ਬਿਨ ਗੁਰ ਦੇਖੈ ਨੀਂਦ ਨਾ ਆਵੇ ਪੂਰਾ ਨਹੀਂ ਪੜ੍ਹਿਆ। ਹੁੰਦਾ ਨਾ ਵੀ ਸ਼ਬਦ 5 ਮਿੰਟ ਪੜ੍ਹਿਆ ਜਾਵੇ, 7 ਮਿੰਟ ਪੜ੍ਹਿਆ ਜਾਵੇ, ਫਿਰ ਦੁਬਾਰਾ ਨਵਾਂ ਸ਼ਬਦ ਲਾਇਆ ਜਾਵੇ। ਐਦਾਂ ਨਹੀਂ ਪੜ੍ਹਿਆ। ਮੈਂ ਬਿਨ ਗੁਰ ਦੇਖੇ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਹੁਰ ਹੁਰ, ਧੰਨ ਧੰਨ ਰਾਮਦਾਸ ਗੁਰੂ ਵਾਹਿਗੁਰੂ ਵਾਹਿਗੁਰੂ, ਗੱਲੀਂ ਜੋਗ ਨਾ ਹੋਈ ਵਾਹਿਗੁਰੂ ਵਾਹਿਗੁਰੂ, ਹਰ ਜਿਉ ਨਿਮਾਣਿਆ ਤੂੰ ਮਾਣ ਵਾਹਿਗੁਰੂ ਵਾਹਿਗੁਰੂ। ਭਾਈ ਇੱਕ ਸ਼ਬਦ ਲਾਓ, ਇੱਕ ਸ਼ਬਦ ਨੂੰ ਲੈ ਕੇ 5 ਮਿੰਟ 7 ਮਿੰਟ ਸ਼ਬਦ ਨੂੰ ਪੜ੍ਹੋ, ਸ਼ਬਦ ਨੂੰ ਗਾਓ ਤੁਸੀਂ, ਫਿਰ ਉਹ ਸ਼ਬਦ ਨੂੰ ਬਾਅਦ ਵਿੱਚ ਤਬਲਾ ਸੁਰ ਕਰੋ, ਸ਼ਬਦ ਦੀ ਸਮਾਪਤੀ ਕਰੋ, ਫਿਰ ਤਬਲਾ ਸੁਰ ਕਰੋ, ਫਿਰ ਦੂਜਾ ਸ਼ਬਦ ਲਾਓ। ਹੁਣ ਜਿਹੜੀ ਗੱਲ ਆ ਗਈ ਵਾਹਿਗੁਰੂ ਵਾਹਿਗੁਰੂ ਦੀ, ਤੇ ਵਾਹਿਗੁਰੂ ਤੁਸੀਂ 5 ਮਿੰਟ ਸ਼ੁਰੂਆਤੀ 5 ਮਿੰਟ 'ਚ ਪਾ ਲਓ ਜਾਂ ਲਾਸਟ ਦੇ 'ਚ ਪਾ ਲਓ, ਜ਼ਰੂਰੀ ਥੋੜ੍ਹੀ ਵੀ ਵਿੱਚ ਹੀ 'ਚ ਪਾਉਣਾ ਵਾ। ਤੇ ਵਾਹਿਗੁਰੂ ਨੂੰ ਵਾਹਿਗੁਰੂ ਵੀ ਨਹੀਂ ਰਹਿਣ ਦਿੱਤਾ। ਇਹ ਵੀ ਮੈਂ ਬੇਨਤੀ ਕਰ ਦੇਵਾਂ, ਵਾਹਿਗੁਰੂ 'ਚ ਪਾਉਣਾ ਠੀਕ ਆ, ਪਰ ਵਾਹਿਗੁਰੂ ਨੂੰ ਅਸੀਂ ਵਾਹਿਗੁਰੂ ਵੀ ਨਹੀਂ ਰਹਿਣ ਦਿੱਤਾ। ਕੰਮ ਵਾਹਿਗੁਰੂ ਤੋਂ ਸ਼ੁਰੂ ਕੀਤਾ ਤੇ ਨਿਬੇੜਿਆ ਜਾ ਕੇ ਹੁਰ ਹੁਰ ਤੇ। ਇਹ ਵੀ ਸੱਚਾਈ ਜੇ। ਕਈ ਵੇਖੇ ਹੁਣ ਰਾਗੀ ਉਹ ਚੀਕਾਂ ਮਾਰ ਮਾਰ ਕਰਦੇ ਕੀਰਤਨ। ਤਾਂ ਮੈਂ ਬੇਨਤੀ ਕਰਾਂ, ਜਦੋਂ ਅਸੀਂ ਦੂਜਿਆਂ ਧਰਮਾਂ ਦੇ ਵਿੱਚ ਗੱਲ ਕਰੀਏ ਨਾ ਕਿ ਪਖੰਡ ਕਰਦੇ ਆ, ਉਹ ਆਂਹਦੇ ਤੁਹਾਡੇ ਰਾਗੀ ਸਿੰਘ ਤੇ ਆਹ ਕੁਝ ਕਰਨ ਡਏ ਆ। ਤੇ ਇੱਕ ਮੈਂ ਛੋਟੀ ਜਿਹੀ ਬੇਨਤੀ ਹੋਰ ਕਰ ਦੇਵਾਂ, ਸੰਗਤਾਂ ਨੇ ਕਹਿਣਾ ਕਿ ਰਾਗੀ ਸਿੰਘਾਂ ਦੇ ਪਿੱਛੇ ਕਿਉਂ ਪਏ ਆ। ਮੈਂ ਬੇਨਤੀ ਇਹ ਕਰਨੀ ਚਾਹ ਰਿਹਾ ਵਾਂ ਕਿ ਅੱਗੇ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਸ਼ੁਰੂ ਤੋਂ ਵੇਖਦੇ ਆਓ, ਸਾਡੇ ਇਤਿਹਾਸ ਦੇ ਨਾਲ ਕਾਫੀ ਕਿੰਤੂ ਹੋ ਚੁੱਕੀ ਆ, ਸਾਡੇ ਇਤਿਹਾਸ ਦੇ ਨਾਲ ਬਹੁਤ ਸਾਰੀ ਐਸੀ ਛੇੜਖਾਨੀ ਹੋ ਚੁੱਕੀ ਆ। ਤੇ ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀਰਤਨ ਦੀ ਵੀ ਬਰਬਾਦੀ ਹੋਵੇ। ਇੱਕ ਅਰਜ਼ ਹੋਰ ਕਰਾਂ ਮੈਂ, ਛੋਟੀ ਜਿਹੀ ਬੇਨਤੀ ਇੱਕ ਹੋਰ ਕਰਾਂ, ਜਿਹੜੇ 2.5 ਲੱਖ ਰੁਪਈਆ ਲੈਂਦੇ ਆ ਰਾਗੀ, ਜਿਹੜੇ ਰਾਗੀ ਕਰਦੇ ਨਾ, ਲਲਕਾਰੇ ਮਾਰਦੇ ਆ, ਹੋਰ ਹੋਰ ਕਰਦੇ ਆ, ਚੀਕਾਂ ਚਾਂਕਰਾਂ ਮਾਰ ਕੇ ਕੀਰਤਨ ਕਰਦੇ ਆ, ਇਹਨਾਂ ਰਾਗੀ ਸਿੰਘਾਂ ਨੂੰ ਬੁੱਕ ਨਾ ਕਰਿਓ ਕਿਤੇ। ਇਹਨਾਂ ਰਾਗੀਆਂ ਦਾ ਨੰਬਰ ਕੱਢ ਲਿਓ, ਨੰਬਰ ਕੱਢ ਲਿਓ, YouTube ਤੇ ਸਕਰੀਨ ਤੇ ਸਾਹਮਣੇ ਆਊਗਾ। ਇਹਨਾਂ ਰਾਗੀ ਸਿੰਘਾਂ ਦਾ ਨੰਬਰ ਕੱਢ ਲਿਓ। ਨੰਬਰ ਕੱਢਣ ਤੋਂ ਬਾਅਦ ਇਹਨਾਂ ਨੂੰ ਫੋਨ ਲਾਇਓ, ਪੁੱਛਿਓ ਭਾਈ ਸਾਹਿਬ ਕੀਰਤਨ ਕਰਾਉਣਾ, ਕੀ ਸੇਵਾ ਲਓਗੇ? ਪਤਾ ਇਹਨਾਂ ਨੇ ਕੀ ਆਖਣਾ? ਕਿਸੇ ਨੇ ਆਖਣਾ 2.5 ਲੱਖ, ਕਿਸੇ ਨੇ ਆਖਣਾ 3 ਲੱਖ, ਕਿਸੇ ਨੇ ਆਖਣਾ ਦੇ ਦਿਓ 5 ਲੱਖ, ਕਿਸੇ ਨੇ ਆਖਣਾ ਕਰ ਦਿਓ ਚਾਹ ਪਾਣੀ, ਦਾਲ ਫੁਲਕਾ ਕਰ ਦਿਓ। ਨਹੀਂ ਦਾਲ ਫੁਲਕਾ ਭਾਈ ਸਾਹਿਬ ਦੱਸੋ ਸਹੀ ਕਿੰਨਾ ਕੁ ਕਰ ਦਿਓ, 5 ਲੱਖ ਦੇ ਦਿਓ। ਐਦਾਂ ਦਾ ਰਾਗੀ ਆ ਇਹ। ਤੇ ਕਰਨਾ ਕੀਰਤਨ ਕਿੱਦਾਂ ਦਾ ਵਾ? ਵੀ ਬਸ ਫੜ ਲਓ ਵਾਜੇ ਤੇ ਦੋ ਸੁਰਾਂ ਨੱਪ ਕੇ ਤੇ ਪਾੜ ਦੋ ਪੱਖੇ, ਚੁੱਕ ਲਓ ਢੋਲਕੀਆਂ, ਚੱਕ ਲਓ ਛੈਣੇ ਤੇ ਬਸ ਤਬਲਿਆਂ ਦੀਆਂ ਪਾੜ ਦੋ ਬੇਸਾਂ ਦੇ, ਬਸ 2.5 ਲੱਖ ਲੈ ਕੇ ਚਲ ਜਾਓ। ਪਰ ਮੈਂ ਬੇਨਤੀ ਕਰਾਂ, ਇਹਨਾਂ ਨੂੰ 2.5 ਲੱਖ ਦਿੰਦੇ ਆ ਆਪਾਂ। ਗੁਰਦੁਆਰਿਆਂ ਦੇ ਵਿੱਚ, ਸਿੰਘ ਸਭਾਵਾਂ ਦੇ ਵਿੱਚ, ਪਿੰਡਾਂ ਦੇ ਵਿੱਚ ਐਸੇ ਕੀਰਤਨੀਏ ਵੀ ਹੈਗੇ ਆ ਜਿਹੜੇ ਵਿਚਾਰੇ 1100 ਰੁਪਇਆ ਲੈ ਕੇ, 1100 ਰੁਪਇਆ ਲੈ ਕੇ ਕੀਰਤਨ ਕਰਦੇ ਆ ਘੰਟਾ ਇੱਕ। ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਵਾ, ਉਹਨਾਂ ਦੀ ਮਿਹਨਤ ਦਾ ਆਪਾਂ ਮੁੱਲ ਨਹੀਂ ਪਾਇਆ ਜਿਹੜੇ ਕਲਾਸੀਕਲ ਸੁਰਾਂ ਦੇ ਵਿੱਚ ਕੀਰਤਨ ਕਰਦੇ ਆ। ਪਰ ਮੁੱਲ ਪਾਇਆ ਕਿਹਨਾਂ ਦਾ? ਨਾ ਜਿਹੜੇ ਕੋਈ ਸੁਰ 'ਚ ਆ, ਨਾ ਜਿਨ੍ਹਾਂ ਦਾ ਕੋਈ ਤਾਲ ਸਮਝ ਆਵੇ ਵੀ ਕਿਹੜਾ ਤਾਲ ਆ। ਬਸ ਲਾਲਾ ਲਾਲਾ ਕਰਕੇ ਚੀਕਾਂ ਚਾਂਕਰਾਂ ਮਾਰ ਕੇ ਤੇ ਚਲੋ ਜੀ ਉੱਠ ਕੇ ਗਾਂਹ ਜਾਣਾ ਤੇ 2.5 ਲੱਖ ਜਾਂਦਿਆਂ ਝਾੜ ਕੇ ਲੈ ਜਾਣਾ। ਠੀਕ ਹੈ, ਸਤਿਕਾਰ ਤੁਸੀਂ ਕਰੋ, ਇਹਨਾਂ ਦਾ ਵੀ ਸਤਿਕਾਰ ਕਰੋ, ਇਹ ਵੀ ਬਾਣੀ ਪੜ੍ਹਦੇ, ਸਤਿਕਾਰ ਇਹਨਾਂ ਦਾ ਵੀ ਕਰੋ। ਪਰ ਮੈਂ ਬੇਨਤੀ ਕਰਾਂ, ਪਿੰਡਾਂ ਦੇ ਵਿੱਚ ਐਸੇ ਰਾਗੀ ਸਿੰਘ ਹੈਗੇ ਆ, ਸਿੰਘ ਸਭਾਵਾਂ ਦੇ ਵਿੱਚ ਐਸੇ ਰਾਗੀ ਸਿੰਘ ਹੈਗੇ ਆ, ਜਿਹੜੇ ਰਾਗੀ ਸਿੰਘ ਅੱਜ ਕੱਪੜੇ ਪਾ ਲੈਣ ਨਾ ਤੇ ਉਹ ਜਾਣ ਲੱਗਿਆ ਵਿਚਾਰੇ ਇਦਾਂ ਕਰਕੇ ਵੇਂਹਦੇ ਵੀ ਕੱਪੜਾ ਪਾ ਤੇ ਆਏ ਆ, ਹੁਣ ਇਹਨੂੰ ਧੋਣਾ ਵੀ ਪੈਣਾ, ਘਰੇ ਦਾ ਸਰਫ ਲਿਆਉਣ ਨੂੰ ਪੈਸੇ ਹੈ ਨਹੀਂ। ਉਹ ਰਾਗੀ ਸਿੰਘ ਆ ਜਾਂਦੇ ਆ, ਘਰੋਂ ਤਿਆਰ ਹੋ ਕੇ ਆ ਜਾਂਦੇ ਆ, ਚਾਹ ਪੀ ਕੇ ਆ ਜਾਂਦੇ ਆ। ਉਹਨਾਂ ਰਾਗੀ ਸਿੰਘਾਂ ਨੂੰ ਫੇਰ ਫਿਕਰ ਸਤਾ ਰਹੀ ਹੁੰਦੀ ਆ ਕਿ ਹੁਣ ਤਾਂ ਚਾਹ ਪੀ ਕੇ ਆ ਗਏ ਆ, ਘਰੇ ਬੱਚਿਆਂ ਨੇ ਦੁੱਧ ਕਿੱਦਾਂ ਪੀਣਾ ਵਾ। ਘਰੇ ਜਦੋਂ ਵਾਪਸ ਘਰੇ ਗਿਆ ਤੇ ਪਤਾ ਨਹੀਂ ਦੁੱਧ ਲਿਆਉਣ ਨੂੰ ਕੋਲ 30 ਰੁਪਈਏ ਹੋਣੇ ਕਿ ਨਹੀਂ ਹੋਣੇ। ਇਹੋ ਜਿਹੇ ਰਾਗੀ ਹੈਗੇ ਆ, ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਵਾ। ਪਰ ਜੇ ਲੋੜ ਆ ਸਾਨੂੰ ਅੱਜ ਉਹਨਾਂ ਦੀ ਮਿਹਨਤ ਦਾ ਮੁੱਲ ਪਾਈਏ। ਪਰ ਆਹ ਕੋਈ ਮਾਫ ਕਰਿਓ, ਇਹ ਕੋਈ ਕੀਰਤਨ ਨਹੀਂ ਆ ਕਿ ਮੈਂ ਬਿਨ ਗੁਰ ਦੇਖੇ ਵਾਹਿਗੁਰੂ ਵਾਹਿਗੁਰੂ ਨੀਂਦ ਨਾ ਆਵੇ ਹੋਰ ਹੋਰ, ਇਹ ਕਿਹੋ ਜਿਹਾ ਕੀਰਤਨ ਆ? ਪਿੱਛੇ ਜਿਹੇ ਇੱਕ ਰਾਗੀ ਸਿੰਘ ਦੀ ਮੈਂ ਬੋਲਿਆ ਹਾਂ। ਉਹ ਰਾਗੀ ਸਿੰਘ ਪਹਿਲਾਂ ਸਿੱਖ ਨਹੀਂ ਸੀਗੇ, ਉਹ ਪਹਿਲਾਂ ਰਾਗੀ ਸਹਿਜਧਾਰੀ ਸੀ। ਦਿੱਲੀ ਦੇ ਵਿੱਚ ਅਜੇ ਵੀ ਕਾਫੀ ਬੋਲਬਾਲਾ ਉਹਨਾਂ ਦਾ।
ਉਹ ਪੁਰਾਣੇ ਸਮੇਂ ਦੇ ਵਿੱਚ ਦਾੜ੍ਹੀ ਸ਼ੇਵਿੰਗ ਕੀਤੀ ਹੁੰਦੀ ਸੀ ਉਹਨਾਂ। ਆ ਸਕਰੀਨ ਤੇ ਮੇਰਾ ਨੰਬਰ ਹੋਏਗਾ, ਪੁੱਛ ਲਿਓ ਮੈਂ ਕਿਹਦੀ ਗੱਲ ਕਰਦਾ ਵਾਂ। ਉਹ ਰਾਗੀ ਸਿੰਘ ਨੇ ਪਹਿਲਾਂ ਸ਼ੇਵਿੰਗ ਕੀਤੀ ਹੁੰਦੀ ਸੀ। ਅੱਜ ਤੋਂ ਕਿਤੇ 25 ਸਾਲ ਪਹਿਲਾਂ ਦਿੱਲੀ ਕਮੇਟੀ ਨੇ ਉਹਨੂੰ ਕਿਹਾ ਸੀ ਕਿ ਭਾਈ ਸਾਹਿਬ ਜੀ, ਦਾੜ੍ਹੀ ਮੁੱਛ ਰੱਖੋ, ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਫੇਰ ਕੀਰਤਨ ਕਰੋ। ਆਂਦਾ ਜਦੋਂ ਗੁਰੂ ਸਾਹਿਬ ਹੁਕਮ ਕਰਨਗੇ ਮੈਂ ਅੰਮ੍ਰਿਤ ਛਕ ਲਵਾਂਗਾ। ਚਲੋ ਜੀ, ਦਿੱਲੀ ਕਮੇਟੀ ਨੇ ਚਿੱਠੀ ਕੱਢਤੀ, ਆਂਦੇ ਵੀ ਇਹ ਰਾਗੀ ਦਾ ਕੀਰਤਨ ਬੈਨ। ਹੁਣ ਜਦੋਂ ਕੀਰਤਨ ਬੈਨ ਕੀਤਾ ਦਿੱਲੀ ਕਮੇਟੀ 'ਚ, ਤੇ ਉਦੋਂ ਗੁਰੂ ਸਾਹਿਬ ਨੇ ਖਰੇ ਰਾਤੋਂ ਰਾਤ ਹੁਕਮ ਕਰ ਵੀ ਦਿੱਤਾ। ਉਦੋਂ ਅੰਮ੍ਰਿਤ ਛਕਿਆ, ਕੇਸ ਰੱਖੇ, ਦਾੜ੍ਹੀ ਰੱਖੀ ਤੇ ਬਣ ਗਏ ਗੁਰੂ ਕੇ ਸਿੰਘ। ਅੱਛਾ, ਉਹ ਰਾਗੀ ਸਿੰਘ ਅਜੇ ਕੀਰਤਨ ਕਿੱਦਾਂ ਕਰਦੇ ਆ? ਸਾਈਡ ਤੇ ਉਹਨਾਂ ਦਾ ਬੇਟਾ ਤਬਲਾ ਵਜਾਉਂਦਾ ਵਾ, ਦਾੜ੍ਹੀ ਬੰਨ੍ਹੀ ਹੁੰਦੀ ਉਸ ਮੁੰਡੇ ਨੇ, ਦਾੜ੍ਹੀ ਬੰਨ੍ਹ ਕੇ ਤੇ ਪਰਨਾ ਐ ਲਪੇਟਿਆ ਹੁੰਦਾ ਏਦਾਂ ਕਰਕੇ। ਹੁਣ ਪੱਕਾ ਕਹਿ ਨਹੀਂ ਸਕਦੇ ਵੀ ਦਾੜ੍ਹੀ ਸੱਚੀ ਬੰਨ੍ਹੀ ਹੋਵੇ, ਹੋ ਸਕਦਾ ਕੱਟੀ ਵੀ ਹੋਵੇ, ਹੋ ਸਕਦਾ ਕਾਲੀ ਵੀ ਕੀਤੀ ਹੋਵੇ, ਹੋ ਸਕਦਾ ਰੰਗ ਵੀ ਫੇਰਿਆ ਹੋਵੇ, ਤੇ ਭੇਟਾ ਕਿੰਨੀ ਕਰ ਦੇਣਾ ਦਾਲ ਫੁਲਕਾ। ਨਹੀਂ ਭਾਈ ਸਾਹਿਬ ਕਿੰਨੀ ਕੁ ਦੇ ਦੇਣਾ, 2.5 ਲੱਖ ਦੇ ਦੇਣਾ ਵੀ ਆਹ ਦਾਲ ਫੁਲਕਾ ਵਾ, 2.5 ਲੱਖ ਦਾਲ ਫੁਲਕਾ ਹੁੰਦਾ ਪੁੱਛੋ। ਐਡਾ ਪਿਆਨੋ ਰੱਖ ਲੈਣਗੇ ਥੱਲੇ, ਫਿਰ ਪਿਆਨੋ ਰੱਖ ਕੇ ਗੰਦਿਆਂ ਗਾਣਿਆਂ ਦੀਆਂ ਟਿਊਨਾਂ ਕੱਢ ਕੇ ਬੜੇ ਬੜੀਆਂ ਸਟੇਜਾਂ ਤੇ, ਧਾਰਮਿਕ ਇਤਿਹਾਸਕ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਗੰਦੇ ਗਾਣਿਆਂ ਦੀਆਂ ਟਿਊਨਾਂ ਕੱਢ ਕੇ ਕੀਰਤਨ ਕਰਨਗੇ। ਪੁੱਛੋ ਇਹ ਕੀਰਤਨ ਆ? 9 ਵਜੇ ਦਾ ਟਾਈਮ ਦੇ ਕੇ 12-12 ਵਜੇ ਆਉਣਗੇ, ਪੁੱਛੋ ਇਹ ਕੀਰਤਨ ਹੋਣਾ ਵਾ? ਮੁੱਲ ਪਾਓ ਉਹਨਾਂ ਦਾ, ਮੁੱਲ ਪਾਓ ਜਿਹੜੇ ਵਿਚਾਰੇ ਸਕੂਟਰੀਆਂ ਤੇ ਆਉਂਦੇ ਆ, ਜਿਹੜੇ ਪੁਰਾਣੇ ਸਕੂਟਰਾਂ ਤੇ ਆਉਂਦੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਸਕੂਟਰ 'ਚ ਤੇਲ ਪਾਉਣ ਨੂੰ ਪੈਸੇ ਆਉਣੇ ਕਿੱਥੋਂ ਆ। ਪਰ ਜਿੱਥੇ ਡਿਊਟੀ ਕਮੇਟੀ ਨੇ ਲਾਤੀ, ਵਿਚਾਰੇ ਸਕੂਟਰ ਸਟਾਰਟ ਕਰਦੇ ਆ, ਤੁਰ ਪੈਂਦੇ ਉਧਰ ਨੂੰ। 1100 ਕੀਰਤਨ ਦੀ ਭੇਟਾ ਲੈਂਦੇ ਆ, ਅੱਧੇ ਵਿੱਚ ਕਮੇਟੀ ਦਾ ਹਿੱਸਾ, 600 ਬਚਦਾ, 200 200 ਕਰ ਲੈਂਦੇ ਵਿਚਾਰੇ। ਮੁੱਲ ਪਾਉਣਾ ਉਹਨਾਂ ਦਾ ਪਾਈਏ। ਪਰ ਆਹ ਜਿਹੜੇ ਰਾਗੀ, ਇੱਕ ਰਾਗੀ ਆਪ ਆ, ਫੋਰਚੂਨਰ ਤੇ ਆਉਂਦੇ ਆ, ਫੋਰਚੂਨਰ ਤੇ ਆਉਂਦੇ ਆ, 2 ਡਰਾਈਵਰ ਰੱਖੇ ਆ, 2 ਪੀਏ ਰੱਖੇ ਆ, 4-5 ਕੈਮਰੇਮੈਨ ਰੱਖੇ ਆ। ਆਉਣਾ, ਆ ਕੇ ਗੱਪਾਂ ਕਹਾਣੀਆਂ ਸੁਣਾ ਜਾਣੀਆਂ, ਬਾਬਾ ਜੀ ਜਾ ਰਹੇ ਸੀ, ਬਾਬਾ ਜੀ ਐਂ ਨੂੰ ਗਏ, ਬਾਬਾ ਜੀ ਉੱਧਰੋਂ ਆਉਣ ਨੂੰ ਮੁੜ ਗਏ, ਬਾਬਾ ਜੀ ਦੀ ਗੱਡੀ 'ਚੋਂ ਤੇਲ ਮੁੱਕ ਗਿਆ, ਬਾਬਾ ਜੀ ਨੇ ਪਾਣੀ ਪਾ ਕੇ ਗੱਡੀ ਸਟਾਰਟ ਕਰਤੀ। ਲਓ ਜੀ, ਇਹੋ ਜਿਹੀਆਂ ਗੱਪਾਂ ਕਹਾਣੀਆਂ ਸੁਣਾਏ ਗਾਂਹ ਜਾਣਗੇ। ਹੈਗੇ ਰਾਗੀ, ਮੈਂ ਨੰਬਰ ਸਕਰੀਨ ਤੇ ਮੇਰਾ, ਫੋਨ ਲਾ ਕੇ ਪੁੱਛ ਲਓ ਕਿਹਦੀ ਗੱਲ ਕਰਦਾ ਮੈਂ। ਫਿਰ ਤੁਸੀਂ ਕੀਰਤਨ ਕਰੋ, 2 ਸ਼ਬਦ ਪੜ੍ਹਨੇ, ਬਾਕੀ ਗੱਪਾਂ ਕਹਾਣੀਆਂ ਸੁਣਾ ਜਾਣੀਆਂ, ਬਾਕੀ ਕਥਾ ਹੀ ਕਰ ਜਾਣੀ। ਮੈਂ ਬੇਨਤੀ ਇਹ ਕਰਨੀ ਚਾਹ ਰਿਹਾ, ਮੁੱਲ ਪਾਉਣਾ ਉਹਨਾਂ ਦਾ ਪਾਓ ਜਿਹੜੇ ਵਿਚਾਰੇ ਸਿੰਘ ਸਭਾਵਾਂ 'ਚ 1100-1100 ਰੁਪਈਆ ਲੈ ਕੇ ਕੀਰਤਨ ਕਰਦੇ ਆ। ਉਹ ਰਾਗੀ ਪ੍ਰਕਾਸ਼ ਵੀ ਆਪ ਕਰਦੇ ਆ, ਉਹ ਰਾਗੀ ਕੀਰਤਨ ਵੀ ਆਪ ਕਰਦੇ ਆ, ਉਹ ਰਾਗੀ ਪ੍ਰਸ਼ਾਦ ਵੀ ਬਣਾਉਂਦੇ, ਵਰਤਾਉਂਦੇ ਵੀ ਆਪ ਆ। ਜੇ ਮੁੱਲ ਪਾਉਣਾ ਉਹਨਾਂ ਦਾ ਪਾਈਏ ਵਿਚਾਰਿਆਂ ਦਾ।
ਤੇ ਬਹੁਤੇ ਰਾਗੀ ਮੈਂ ਐਸੇ ਵੀ, ਮੈਨੂੰ ਮਾਫ ਕਰਿਓ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਬਹੁਤੇ ਰਾਗੀ ਮੈਂ ਐਸੇ ਵੀ ਵੇਖੇ ਆ ਜਿਹੜੀ ਦੂਰੋਂ 1000 ਕਿਲੋਮੀਟਰ ਤੋਂ 500 ਕਿਲੋਮੀਟਰ ਤੋਂ ਗੱਡੀ ਚੱਲ ਕੇ ਆ ਜਾਂਦੀ ਆ, ਤੇ ਗੱਡੀ ਗੁਰਦੁਆਰੇ ਤੋਂ 5-7 ਕਿਲੋਮੀਟਰ ਦੂਰ ਹੁੰਦੀ ਆ, ਤੇ ਆ ਕੇ ਫੋਨ ਲਵਾ ਦੇਣਗੇ ਮੈਨੇਜਰ ਨੂੰ ਕਿ ਦੋ ਸੇਵਾਦਾਰ ਭੇਜ ਦਿਓ, ਸਾਡੇ ਵਾਜੇ ਚੁੱਕ ਕੇ ਲੈ ਜਾਣ। ਮੈਂ ਬੇਨਤੀ ਕਰਾਂ, ਜਿਹੜਾ ਵਾਜਾ, ਜਿਹੜਾ ਤਬਲਾ ਸਾਡੇ ਸਾਰੇ ਪਰਿਵਾਰ ਦਾ ਭਾਰ ਝੱਲਦਾ ਵਾ, ਕੀ ਗੱਲ ਸਾਡੇ ਰਾਗੀ ਸਿੰਘਾਂ ਦਾ ਫਰਜ਼ ਨਹੀਂ ਕਿ ਉਸ ਤਬਲੇ, ਉਸ ਵਾਜੇ ਦਾ ਭਾਰ ਆਪ ਚੁੱਕ ਕੇ ਲਿਆਉਣ? ਠੀਕ ਹੈ ਭਾਈ, ਜਿੱਥੇ ਸੰਗਤ ਆਪ ਤੁਹਾਡੇ ਵਾਜੇ ਚੁੱਕਣ ਆਵੇ, ਤੁਹਾਡੇ ਤਬਲੇ ਚੁੱਕਣ ਆਵੇ, ਸੰਗਤ ਨੂੰ ਫੜਾ ਦਿਓ। ਪਰ ਜਿੱਥੇ ਰਾਗੀ ਸਿੰਘਾਂ ਨੇ ਆਪ ਫੋਨ ਲਾਤਾ ਮੈਨੇਜਰ ਨੂੰ ਕਿ ਦੋ ਸੇਵਾਦਾਰ ਭੇਜ ਦਿਓ, ਚਲੋ ਮੰਨ ਲਓ ਸੇਵਾਦਾਰ ਚੱਲ ਵੀ ਜਾਣ, ਮੈਨੇਜਰ ਨੇ ਦਬਕਾ ਮਾਰਤਾ, ਸੇਵਾਦਾਰ ਚੱਲ ਗਏ ਵਾਜੇ ਲੈਣ। ਹੁਣ ਉਹ ਵਾਜੇ ਲੈਣ ਗਏ, ਵਾਜੇ ਚੁੱਕ ਕੇ ਲੈ ਆਂਦੇ। ਮੰਨ ਲਓ ਵਾਜੇ ਲੈਣ ਗਿਆਂ ਦੇ ਪਿੱਛੋਂ ਮਗਰੋਂ ਕੋਈ ਦਰਬਾਰ ਦੇ ਵਿੱਚ ਨੰਗੇ ਸਿਰ ਵੜ ਗਿਆ, ਕੋਈ ਦਰਬਾਰ ਦੇ ਵਿੱਚ ਕੁੱਤਾ ਬਿੱਲੀ ਵੜ ਗਿਆ, ਤੇ ਜਿਹੜੇ ਮੈਨੇਜਰ ਨੇ, ਇਹ ਵੀ ਬੇਨਤੀ ਕਰ ਦੇਵਾਂ, ਜਿਹੜੇ ਮੈਨੇਜਰ ਨੇ ਉਸ ਸੇਵਾਦਾਰ ਨੂੰ ਵਾਜੇ ਚੁੱਕਣ ਭੇਜਣਾ ਵਾ, ਉਸੇ ਮੈਨੇਜਰ ਨੇ ਮੁੜ ਕੇ ਸੇਵਾਦਾਰ ਦੇ ਗਲ ਪੈਣਾ, ਤੂੰ ਕਿੱਥੇ ਉਜੜਿਆ ਹਾਂ, ਤੂੰ ਕਿੱਥੇ ਮਰਿਆ ਹਾਂ। ਹੁਣ ਤੁਹਾਨੂੰ ਪਤਾ ਬਦਤਮੀਜ਼ੀ ਕਿੰਨੀ ਕਰਦੇ ਆ ਸੀਨੀਅਰ, ਆਪਣੇ ਛੋਟਿਆਂ ਨਾਲ ਬਦਤਮੀਜ਼ੀ ਕਿੰਨੀ ਕਰਦੇ ਆ। ਹੱਥ ਜੋੜ ਕੇ ਬੇਨਤੀ ਕਰੂੰਗਾ ਸਾਡੇ ਰਾਗੀ ਭਰਾਵਾਂ ਨੂੰ ਕਿ ਜਿੱਥੇ ਸੰਗਤ ਆਪ ਵਾਜੇ ਲੈਣ ਆਵੇ ਉੱਥੇ ਵਾਜੇ ਫੜਾ ਦਿਓ, ਕੋਈ ਚੱਕਰ ਨਹੀਂ। ਪਰ ਜਿੱਥੇ ਤੁਸੀਂ ਆਪ ਫੋਨ ਲਵਾਓ ਵੀ ਸੇਵਾਦਾਰ ਭੇਜ ਦਿਓ, ਚਾਰ ਸਾਡੇ ਵਾਜੇ ਲੈਣ ਆ ਜਾਣ, ਮੈਂ ਬੇਨਤੀ ਕਰਾਂ ਇਹ ਗੱਲ ਮਾੜੀ ਆ, ਇਹ ਗੱਲ ਬਹੁਤ ਮਾੜੀ ਆ, ਸੁਧਾਰ ਕਰਨਾ ਚਾਹੀਦਾ ਵਾ, ਕੀਰਤਨ ਦੇ ਵਿੱਚ ਵੀ ਸੁਧਾਰ ਹੋਵੇ। ਪਰ ਮੈਂ ਇੱਕ ਬੇਨਤੀ ਹੋਰ ਲੱਗਦੇ ਹੱਥ ਕਰਾਂ, ਇਹ ਜਿਹੜੇ 2.5 ਲੱਖ ਰੁਪਈਆ ਭੇਟਾ ਲੈਣ ਵਾਲੇ ਰਾਗੀ ਆ, ਇਹਨਾਂ ਰਾਗੀ ਸਿੰਘਾਂ ਨੂੰ ਕਿਤੇ ਕਹਿ ਦੋ ਨਾ ਵੀ ਮੂੰਹ ਜ਼ਬਾਨੀ ਆਸਾ ਦੀ ਵਾਰ ਕਰੋ, ਤਾਂ ਪਹਿਲੀ ਗੱਲ ਇਹਨਾਂ ਨੂੰ ਆਸਾ ਦੀ ਵਾਰ ਆਉਂਦੀ ਨਹੀਂ ਹੋਣੀ। ਜੇ ਕਰ ਵੀ ਲੈਣ ਤੇ ਆਸਾ ਦੀ ਵਾਰ ਕਰਦਿਆਂ 4 ਵਾਰੀ ਇਹਨਾਂ ਨੂੰ 2 ਘੰਟਿਆਂ ਦੇ ਵਿੱਚ 4 ਵਾਰੀ ਪਿਆਸ ਲੱਗਣੀ ਆ ਤੇ 5 ਵਾਰੀ ਇਹਨਾਂ ਨੂੰ ਬਾਥਰੂਮ ਆਉਣਾ। ਪਰ ਉਹ ਵੀ ਰਾਗੀ ਹੈਗੇ ਆ ਜਿਹੜੇ ਵਿਚਾਰੇ ਪਿਛਲੇ ਮਹੀਨੇ ਦੀ ਤਨਖਾਹ 3-3 ਮਹੀਨੇ ਲੇਟ ਆਉਂਦੀ ਆ, 8-10 ਹਜ਼ਾਰ ਰੁਪਇਆ ਤਨਖਾਹ ਵਾ, ਤੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰਦੇ ਆ, 2-2 2.5-2.5 3-3 ਘੰਟੇ ਚੌਂਕੜਾ ਮਾਰ ਕੇ ਮੂੰਹ ਜ਼ਬਾਨੀ ਆਸਾ ਦੀ ਵਾਰ ਕਰ ਲੈਂਦੇ ਆ। ਜੇ ਮੁੱਲ ਪਾਉਣਾ ਭਾਈ ਉਹਨਾਂ ਦਾ ਪਾਈਏ। ਆ ਲਲਕਾਰੇ ਵਾਲੇ, ਬੁਰ ਬੁਰ ਕਰਨ ਵਾਲੇ, ਹੁਰ ਹੁਰ ਵਾਲੇ, ਬੂਹਾ ਕਰਨ ਵਾਲੇ, ਇਹਨਾਂ ਦਾ ਨਾ ਮੁੱਲ ਪਾਈਏ। ਇਹਨਾਂ ਨੂੰ ਰਹਿਣ ਦਈਏ, ਇਹਨਾਂ ਦਾ ਕੰਮ ਚੜ੍ਹ ਗਿਆ ਵਾ। ਇਹਨਾਂ ਨੇ ਮਰਸਡੀਆਂ ਲੈ ਲਈਆਂ ਵਾ, ਇਹਨਾਂ ਨੇ BMW ਲੈ ਲਈ ਆ, ਇਹਨਾਂ ਨੇ ਸੰਗਤ ਨੂੰ ਲੁੱਟ ਲੁੱਟ ਕੇ ਆਪਦੇ ਘਰ ਭਰ ਲਏ ਆ। ਲੋੜ ਆ ਉਹਨਾਂ ਦਾ ਮੁੱਲ ਪਾਉਣ ਦੀ ਜਿਹੜੇ ਵਿਚਾਰੇ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰਨ ਆਉਂਦੇ ਆ, ਜਾਣ ਲੱਗਿਆ ਖਾਲੀ ਹੱਥ ਫੇਰ ਰੋ ਕੇ ਜਾਂਦੇ ਆ। ਮੁੱਲ ਪਾਉਣਾ ਉਹਨਾਂ ਦਾ ਪਾਈਏ ਵਿਚਾਰਿਆਂ ਦਾ।